ਜਿੰਨੇ ਵੀ ਯਾਰ ਮਿੱਤਰ ਦੋਸਤ ਦੇਸਾਂ ਵਿਦੇਸਾਂ ਤੋਂ, ਪੰਜਾਬ ਤੋਂ ਸਾਡੇ ਚੈਨਲ ਦੇ ਨਾਲ ਜੁੜੇ ਹੋਏ ਨੇ, ਸਾਡੇ ਪੇਜ ਦੇ ਨਾਲ ਜੁੜੇ ਹੋਏ ਨੇ, ਸਾਰੀ ਹੀ ਸੰਗਤ ਨੂੰ ਮੱਗਰ ਮਹੀਨੇ ਦੀ ਸੰਗਰਾਂਦ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਕਿਉਂਕਿ ਠੰਡ ਦੀ ਜਿਹੜੀ ਸ਼ੁਰੂਆਤ ਹੁੰਦੀ ਆ, ਉਹ ਅਸਲ 'ਚ ਮੱਘਰ ਦੇ ਮਹੀਨੇ ਤੋਂ ਹੁੰਦੀ ਆ। ਇਹ ਤਿੰਨ ਮਹੀਨੇ ਨੇ ਠੰਡ ਦੇ, ਮੱਘਰ, ਪੋਹ, ਮਾਘ, ਇਹ ਤਿੰਨ ਮਹੀਨਿਆਂ 'ਚ ਠੰਡ ਪੈਂਦੀ ਆ। ਊਂ ਤਾਂ ਦਾਤੇ ਦੀ ਮਰਜ਼ੀ ਆ ਵੱਧ ਘੱਟ ਠੰਡ ਪਾਉਣੀ, ਇਹ ਤਾਂ ਉਹਦੇ ਹੱਥ 'ਚ ਆ ਵਾਹਿਗੁਰੂ ਦੇ। ਊਂ ਤਾਂ ਕੁਝ ਕੁ ਲੋਕ ਦੀਵਾਲੀ ਤੋਂ ਪਹਿਲਾਂ ਦੇ ਲੱਗੇ ਨੇ ਗਰਮ ਕੱਪੜੇ ਪਾਉਣ, ਕਿਉਂਕਿ ਪੋਹ ਦੇ ਮਹੀਨੇ ਦੇ ਵਿੱਚ ਤੁਹਾਨੂੰ ਪਤਾ ਹੀ ਆ ਸ਼ਹੀਦੀਆਂ ਹੋਈਆਂ ਨੇ, ਸਿੰਘਾਂ ਨੇ ਜੰਗਾਂ ਲੜੀਆਂ ਨੇ। ਕਿੰਨੀ ਉਦੋਂ ਠੰਡ ਪੈ ਰਹੀ ਸੀ, ਕੱਕਰ ਕੋਰਾ ਪੈ ਰਿਹਾ ਸੀ। ਤੇ ਆਪਾਂ ਦੇਖ ਲਓ ਥੋੜ੍ਹੀ ਜਿਹੀ ਠੰਡ ਹੋਈ ਆ ਦੀਵਾਲੀ ਤੋਂ ਪਹਿਲਾਂ ਤੇ ਨਾਲ ਦੀ ਨਾਲ ਗਰਮ ਕੱਪੜੇ ਪਾ ਲਏ। ਧੰਨ ਜਿਗਰਾ ਜੀ ਉਹਨਾਂ ਸਿੰਘਾਂ ਦਾ ਜਿਨ੍ਹਾਂ ਨੇ ਇੰਨੀ ਠੰਡ ਦੇ ਵਿੱਚ ਨਦੀਆਂ ਦੇ ਵਿੱਚ ਦੀ ਤਰੇ ਨੇ ਤੇ ਉਹ ਭਿਆਨਕ ਸਮਾਂ ਕੱਢਿਆ ਗਾ ਤੇ ਹੱਸ ਹੱਸ ਕੇ ਸ਼ਹੀਦੀਆਂ ਪਾਈਆਂ ਨੇ ਕੌਮ ਲਈ। ਵਾਹਿਗੁਰੂ ਆਪਣੇ ਸਾਰਿਆਂ ਦੇ ਸਿਰ ਤੇ ਮਿਹਰ ਬਣਾਈ ਰੱਖੇ, ਸਾਡੇ ਕੰਮਕਾਰ, ਸਾਡੇ ਕਾਰੋਬਾਰ ਉਹਦੀ ਰਜ਼ਾ ਨਾਲ ਪਹਿਲਾਂ ਵਾਂਗੂ ਚੱਲਦੇ ਰਹਿਣ, ਕਸ਼ਟ ਕਲੇਸ਼ ਨੂੰ ਸਾਡੋਂ ਸਾਥੋਂ ਦੂਰ ਰੱਖੇ ਸਾਰਿਆਂ ਤੋਂ।